ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਜੀ ਅੱਜ ਸਵੇਰੇ ਤੜਕਸਾਰੀ ਬਟਾਲਾ ਤੋਂ ਕਾਂਗਰਸੀ ਮੇਅਰ ਸੁਖਦੀਪ ਸਿੰਘ ਤੇਜਾ ਤੇ ਸ਼ਰਾਬ ਕਾਰੋਬਾਰੀਆਂ ਦੇ ਘਰ ਹੈ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਹੈ, ਤੇ ਦੱਸਦੀ ਹੈ ਕਿ ਜੋ ਵਿਜੀਲੈਂਸ ਦੀ ਰੇਡ ਹੈ ਪਿਛਲੇ ਇੱਕ ਘੰਟੇ ਤੋਂ ਚੱਲ ਰਹੀ ਹੈ ਤੇ ਰੇਡ ਕਿਸੇ ਨੂੰ ਵੀ ਅੰਦਰ ਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਦੇ ਰਹੀ। ਤਾਂ ਬਿਲਕੁਲ ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ ਹੈ। ਤਾਂ ਬਿਲਕੁਲ ਅੱਜ ਸਵੇਰੇ ਤੜਕਸਾਰ ਵਿਜੀਲੈਂਸ ਦੇ ਵੱਲੋਂ ਆ ਜਿਹੜੀ ਇਹ ਪਿਛਲੇ ਇੱਕ ਘੰਟੇ ਤੋਂ ਰੇਡ ਚੱਲ ਰਹੀ ਹੈ ਤੇ ਰੇਡ ਹੈ ਜਿਹੜੀ ਕਿਸੇ ਕਾਰੋਬਾਰੀ ਨੂੰ ਵੀ ਅੰਦਰ ਅਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੰਦੀ। ਤਾਂ ਕਾਬਲੇ ਗੌਰ ਹੈ ਕਿ ਇਸ ਦੇ ਵਿਚਕਾਰ ਬਟਾਲਾ ਤੋਂ ਕਾਂਗਰਸੀ ਮੇਅਰ ਸੁਖਦੀਪ ਸਿੰਘ ਤੇਜਾ ਤੇ ਸ਼ਰਾਬ ਕਾਰੋਬਾਰੀਆਂ ਦੇ ਜਿਹੜੇ ਘਰ ਹੈ ਵਿਜੀਲੈਂਸ ਦੀ ਰੇਡ ਚੱਲ ਰਹੀ ਹੈ।
ਦੇਖੋ, ਇਹ ਛੇ ਕੁ ਵਜੇ ਦੀ ਗੱਲ ਆ ਜੋ ਨਜ਼ਰ ਆਇਆ, ਤੇ ਛੇ ਕੁ ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਦੀ ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ ਜੋ ਵੀ ਹੋਇਆ। ਕੱਲ੍ਹ ਸੀ ਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀ I D ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ, ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ Congress ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀ ਐਮ ਸਾਹਿਬ ਆਏ ਸੀ, ਮੈਨੂੰ ਲੱਗ- ਲੱਗਦਾ ਉਹ ਡਾਵਾਂਡੋਲ ਹੋਈ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਜੀ, ਮੈਨੂੰ ਜੋ ਨ- ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਹੈ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਇਸ ਬਾਰੇ ਤੇ ਕੋਈ ਨਹੀਂ ਆ, ਰੇਡ ਤੇ ਹੋਈ ਹੈ ਮੇਅਰ ਸਾਹਿਬ ਦੇ ਘਰ, ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਹਨੇ ਕੀਤੀ ਹੈ ਜੀ। ਇਨਕਮ ਟੈਕਸ ਨੇ ਕੀਤੀ, ਵਿਜੀਲੈਂਸ ਨੇ ਕੀਤੀ ਜਾਂ ਈਡੀ ਨੇ ਕੀਤੀ, ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ। ਇਹ ਤੇ ਮੇਅਰ ਸਾਹਿਬ ਆਉਣਗੇ। ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ। ਅਸੀਂ ਸਾਰੇ ਜਿੰਨੇ ਵੀ ਕਾਉਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਤੇ ਅਸੀਂ ਫਿਰ ਆਵਾਜ਼ ਚੁੱਕਾਂਗੇ ਜੀ।
S M Z News bureau report. ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਜੀ ਅੱਜ ਸਵੇਰੇ ਤੜਕਸਾਰੀ ਬਟਾਲਾ ਤੋਂ ਕਾਂਗਰਸੀ ਮੇਅਰ ਸੁਖਦੀਪ ਸਿੰਘ ਤੇਜਾ ਤੇ ਸ਼ਰਾਬ ਕਾਰੋਬਾਰੀਆਂ ਦੇ ਘਰ ਹੈ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਹੈ ਤੇ ਦੱਸਦੀ ਹੈ ਕਿ ਜੋ ਵਿਜੀਲੈਂਸ ਦੀ ਰੇਡ ਹੈ ਪਿਛਲੇ ਇੱਕ ਘੰਟੇ ਤੋਂ ਚੱਲ ਰਹੀ ਹੈ ਤੇ ਰੇਡ ਕਿਸੇ ਨੂੰ ਵੀ ਅੰਦਰ ਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਦੇ ਰਹੀ। ਤਾਂ ਬਿਲਕੁਲ ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ ਹੈ। ਤਾਂ ਬਿਲਕੁਲ ਅੱਜ ਸਵੇਰੇ ਤੜਕਸਾਰ ਵਿਜੀਲੈਂਸ ਦੇ ਵੱਲੋਂ ਆ ਜਿਹੜੀ ਇਹ ਪਿਛਲੇ ਇੱਕ ਘੰਟੇ ਤੋਂ ਰੇਡ ਚੱਲ ਰਹੀ ਹੈ ਤੇ ਰੇਡ ਹੈ ਜਿਹੜੀ ਕਿਸੇ ਕਾਰੋਬਾਰੀ ਨੂੰ ਵੀ ਅੰਦਰ ਅਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੰਦੀ। ਤਾਂ ਕਾਬਲੇ ਗੌਰ ਹੈ ਕਿ ਇਸ ਦੇ ਵਿਚਕਾਰ ਬਟਾਲਾ ਤੋਂ ਕਾਂਗਰਸੀ ਮੇਅਰ ਸੁਖਦੀਪ ਸਿੰਘ ਤੇਜਾ ਤੇ ਸ਼ਰਾਬ ਕਾਰੋਬਾਰੀਆਂ ਦੇ ਜਿਹੜੇ ਘਰ ਹੈ ਵਿਜੀਲੈਂਸ ਦੀ ਰੇਡ ਚੱਲ ਰਹੀ ਹੈ।
ਦੇਖੋ, ਇਹ ਛੇ ਕੁ ਵਜੇ ਦੀ ਗੱਲ ਆ ਜੋ ਨਜ਼ਰ ਆਇਆ ਤੇ ਛੇ ਕੁ ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਦੀ ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ ਜੋ ਵੀ ਹੋਇਆ। ਕੱਲ੍ਹ ਸੀ ਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀ I D ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ Congress ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀ ਐਮ ਸਾਹਿਬ ਆਏ ਸੀ, ਮੈਨੂੰ ਲੱਗ- ਲੱਗਦਾ ਉਹ ਡਾਵਾਂਡੋਲ ਹੋਈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਜੀ, ਮੈਨੂੰ ਜੋ ਨ- ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਇਸ ਬਾਰੇ ਤੇ ਕੋਈ ਨਹੀਂ ਆ, ਰੇਡ ਤੇ ਹੋਈ ਹੈ ਮੇਅਰ ਸਾਹਿਬ ਦੇ ਘਰ, ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਹਨੇ ਕੀਤੀ ਹੈ ਜੀ। ਇਨਕਮ ਟੈਕਸ ਨੇ ਕੀਤੀ, ਵਿਜੀਲੈਂਸ ਨੇ ਕੀਤੀ ਜਾਂ ਈਡੀ ਨੇ ਕੀਤੀ, ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ। ਇਹ ਤੇ ਮੇਅਰ ਸਾਹਿਬ ਆਉਣਗੇ। ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ। ਅਸੀਂ ਸਾਰੇ ਜਿੰਨੇ ਵੀ ਕੌਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਤੇ ਅਸੀਂ ਫਿਰ ਆਵਾਜ਼ ਚੁੱਕਾਂਗੇ ਜੀ।
S M Z News bureau report.